ਯੋਗ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਕਸਰਾ ਵਿਰੁੱਧ ਜਾਰੀ ਸਖਤ ਕਾਰਵਾਈ ਦੇ ਵਿੱਚ ਸ਼੍ਰੀ ਮੁਖਤਸਰ ਸਾਹਿਬ ਦੀ ਪੁਲਿਸ ਨੇ ਇੱਕ ਵੱਡੀ ਹੋਰ ਸਫਲਤਾ ਹਾਸਲ ਕੀਤੀ ਹੈ ਨਸ਼ਾ ਤਕਸਰੀ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ 500 ਗ੍ਰਾਮ ਹਿਰੋਇਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਐਸਐਸਪੀ ਡਾਕਟਰ ਅਕਿਆਲ ਚੌਧਰੀ ਨੇ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੀਆਂ ਟੀਮਾਂ ਨੂੰ ਨਸ਼ਿਆਂ ਦੇ ਗੈਰਕਾਨੂੰਨੀ ਕਾਰੋਬਾਰ ਖਿਲਾਫ ਤੇਜ਼ ਤੇ ਨਿਰੰਤਰ ਕਾਰਵਾਈ ਕਰਨ ਦੇ ਲਈ ਤਣਾਅਪ ਕੀਤਾ ਗਿਆ ਸੰਮਤੀ 7/2025 ਨੂੰ ਸ਼੍ਰੀ ਮੁਖਸਰ ਸਾਹਿਬ ਪੁਲਿਸ ਨੂੰ ਇੱਕ ਨਸ਼ਾ ਵਿਰੋਧ ਕਾਮਯਾਬੀ ਮਿਲੀ ਜੋ ਕਿ ਸੀਆਈਏ 2 ਮਲੋਟ ਜਿਹੜੀ ਮੁਖਸਰ ਸਾਹਿਬ ਦੀ ਯੂਨਿਟ ਹੈਗੀ ਉਹਦੇ ਵੱਲੋਂ ਇੱਕ ਹਰਪ੍ਰੀਤ ਸਿੰਘ ਏਲੀਅਸ ਬਿੱਟੂ ਨਾਮ ਦੇ ਬੰਦੇ ਨੂੰ ਜੋ ਮੁਖਸਰ ਸਾਹਿਬ ਦਾ ਵਸਨੀਕ ਹੈ ਉਸ ਨੂੰ 500 ਗ੍ਰਾਮ ਹੀਰੋਇਨ ਦੇ ਨਾਲ ਕਾਬੂ ਕੀਤਾ ਗਿਆ ਤੇ ਇਸ ਯੁੱਧ ਨਸ਼ਾ ਵਿਰੋਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਅੱਗੇ ਇਹਦੇ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਨੇ ਉਹ ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏ। ਸਰ ਇਹ ਕਿੰਨੇ ਚਿਰ ਤੋਂ ਇਸ ਕੰਪਰੈਸ਼ਨ ਨਾਲ ਜੁੜੇ ਹੋਏ? ਇਹਦੇ ਦੱਸਣ ਮੁਤਾਬਕ ਇਹ ਤਕਰੀਬਨ 6 ਮਹੀਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਤੇ ਪਹਿਲਾਂ ਇਹਦੇ ਤੇ ਕੋਈ ਕੇਸ ਐਨਡੀਪੀਐਸ ਜਾਂ ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਨਹੀਂ ਹੈ ਹਰਪੀ ਸਿੰਘ ਜੀ। ਨਹੀਂ ਜੀ। ਬੈਕਗ੍ਰਾਉਂਡ ਇਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੀ। ਐਫਐਸਓ ਦਾ ਤੇ ਮੁਖਸਰ ਸਾਹਿਬ ਦਾ ਹੀ ਹੈ ਜੀ। ਸਰ ਜਿਹੜੀ ਇਹ ਤੁਹਾਨੂੰ ਅਸੀਂ ਰੋਕਦਾ ਹਾਂ ਜੀ ਸਾਰੇ ਕਸਟਮਰਾਂ ਦੇ ਉੱਪਰ ਪੁਲਿਸ ਨੇ ਹਾਰਡ ਐਫਰਟ ਕੀਤੀ ਹੈ ਜਿਸ ਦੇ ਕਰਕੇ ਨਵੇਂ-ਨਵੇਂ ਚਿਹਰੇ ਆ ਰਹੇ ਆ ਫੀਲਡ ਵਿੱਚ ਹਾਂਜੀ ਬਿਕੋਜ਼ ਜਿਹੜੇ ਪੁਰਾਣੇ ਪੈਡਲਰਸ ਨੇ ਉਹ ਆਲਮੋਸਟ ਅਸੀਂ ਫੜ ਕੇ ਅੰਦਰ ਦੇ ਚੁੱਕੇ ਆ ਤੇ ਨਵੇਂ-ਨਵੇਂ ਲਾਲਚ ਦੇ ਚੱਲਦੇ ਬੰਦੇ ਕੰਮ 'ਚ ਪੈ ਰਹੇ ਨੇ ਥੋੜੇ ਸਰ ਨਵੇਂ ਨੂੰ ਆਈਡੈਂਟੀਫਾਈ ਕਰਨਾ ਵੀ ਇੱਕ ਉਹਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਹੈ ਅਸੀਂ ਆਪਣੇ ਇਨਫਾਰਮਰਸ ਤੇ ਟੈਕਨੀਕਲ ਸਰਵੇਲੈਂਸ ਵਗੈਰਾ ਤੇ ਕਰਦੇ ਰਹਿੰਦੇ ਆ ਜਿਵੇਂ ਕਿ ਮਾਧਿਅਮ ਨਾਲ ਸਾਨੂੰ ਇਹ ਰਿਕਵਰੀ ਜ਼ੋਨ ਚ ਫਾਇਦਾ ਹੁੰਦਾ 37 9 2025 ਨੂੰ ਸ੍ਰੀ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਨਸ਼ਾ ਵਿਰੋਧ ਕਾਮਯਾਬੀ ਮਿਲੀ ਜੋ ਕਿ ਸੀਆਈਏ 2 ਮਲੋਟ ਜਿਹੜੀ ਮੁਕਸਰ ਸਾਹਿਬ ਦੀ ਯੂਨਿਟ ਹੈਗੀ ਉਦੇ ਵੱਲੋਂ ਇੱਕ ਹਰਪ੍ਰੀਤ ਸਿੰਘ ਏਲੀਅਸ ਬਿੱਟੂ ਨਾਮ ਦੇ ਬੰਦੇ ਨੂੰ ਜੋ ਮੁਕਸਰ ਸਾਹਿਬ ਦਾ ਵਸਨੀਕ ਹੈ ਉਸ ਨੂੰ 500 ਗ੍ਰਾਮ ਹੀਰੋਇਨ ਦੇ ਨਾਮ ਕਾਬੂ ਕੀਤਾ ਗਿਆ ਤੇ ਇਸ ਯੋਧਨਸ਼ਾ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਅੱਗੇ ਦੇ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਨੇ ਉਹ ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏ ਸਰ ਕਿੰਨੇ ਚਿਰ ਤੋਂ ਇਸ ਕੰਪਰੈਸ਼ਨ ਨਾਲ ਜੁੜੇ ਹੋਏ ਸਨ ਇਹਦੇ ਦੱਸਣ ਮੁਤਾਬਕ ਇਹ ਤਕਰੀਬਨ 6 ਮਹੀਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਤੇ ਪਹਿਲਾਂ ਇਹਦੇ ਤੇ ਕੋਈ ਕੇਸ ਐਨਡੀਪੀ ਐਸ ਜਾਂ ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਨਹੀਂ ਹੈ ਹਰਪੀ ਸਿੰਘ ਜੀ ਬੈਕਗ੍ਰਾਉਂਡ ਇਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੀ ਇਹ ਸੋਦਾ ਮੁਖਸਰ ਸਾਹਿਬ ਦਾ ਹੀ ਹੈ ਜੀ ਸਰ ਲਗਦਾ ਜਿਹੜੀ ਨਿਯਤ ਰਸ਼ੇਰੋਦ ਦਾ ਸਾਰੇ ਕਸਟਮਰ ਨੂੰ ਉੱਪਰ ਪੁਲਿਸ ਨੇ ਹਾਰਡ ਐਫਰਟ ਕੀਤੀ ਹੈ ਜਿਹਦੇ ਕਰਕੇ ਨਵੇਂ-ਨਵੇਂ ਚਿਹਰੇ ਆ ਰਹੇ ਆ ਫੀਲਡ ਵਿੱਚ ਹਾਂਜੀ ਬਿਕੋਜ਼ ਜਿਹੜੇ ਪੁਰਾਣੇ ਪੈਡਲਰਸ ਨੇ ਉਹ ਆਲਮੋਸਟ ਅਸੀਂ ਫੜ ਕੇ ਅੰਦਰ ਦੇ ਚੁੱਕੇ ਆ ਤੇ ਨਵੇਂ-ਨਵੇਂ ਲਾਲਚ ਦੇ ਚੱਲਦੇ ਬੰਦੇ ਕੰਮ 'ਚ ਪੈ ਰਹੇ ਨੇ ਥੋੜੇ ਸਰ ਨਵੇਂ ਨੂੰ ਆਈਡੈਂਟੀਫਾਈ ਕਰਮੇ ਕੀ ਉਹਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਅਸੀਂ ਆਪਣੇ ਇਨਫਾਰਮਰਸ ਤੇ ਟੈਕਨੀਕਲ ਸਰਵੇਲੈਂਸ ਵਗੈਰਾ ਤੇ ਕਰਦੇ ਰਹਿੰਦੇ ਆ ਜਿਵੇਂ ਕਿ ਮਾਧਿਅਮ ਨਾਲ ਸਾਨੂੰ ਇਹ ਰਿਕਵਰੀ ਜ਼ੋਨ ਚ ਫਾਇਦਾ ਹੁੰਦਾ